ਕਰਦੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ। I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਅੱਜ ਦਾ ਵਲੌਗ। ਅੱਜ ਹੈਗਾ ਮੇਰਾ ਬਰਥਡੇ ਤੇ ਅੱਜ ਮੇਰਾ ਤੀਹਵਾਂ ਸਾਲ ਚੜ੍ਹ ਗਿਆ ਹੈਗਾ। ਮਾਤਾ ਹੁਣਾਂ ਨੇ ਤੜਕੇ ਉੱਠਦਿਆਂ ਨੇ ਬਰਥਡੇ ਵਿਸ਼ ਕੀਤਾ, ਬਾਪੂ ਵੀ ਗਿਆ ਵਿਆਹ, ਬਾਪੂ ਨੇ ਵੀ ਕੀਤਾ। ਸਵੇਰੇ ਸਵੇਰੇ ਸ਼ੁਰੂਆਤ ਵਧੀਆ ਹੋਈ। ਨਾਨੀ ਵੱਲੋਂ ਅੱਜ ਅਸੀਂ ਕਿਤੇ ਰਿਸ਼ਤੇਦਾਰੀ 'ਚ ਗਏ ਸੀ ਸਵੇਰੇ ਸਵੇਰੇ, ਨਾਨੀ ਵੱਲੋਂ, ਮੇਰੇ ਨਾਨੀ ਲੱਗਦੇ ਨੇ ਉਹ।
ਮੰਮੀ ਨੂੰ ਵੀ ਵਧਾਈਆਂ ਸੱਚ, ਮੰਮੀ ਵਧਾਈਆਂ ਮਹਿਕਦੀਪ ਦੇ ਜਨਮ ਦਿਨ ਦੀ।
ਵਧਾਈਆਂ ਭਾਈ, ਹਾਂ ਵਧਾਈਆਂ। ਸਾਡੀਆਂ ਕੁੜਮ ਕੁੜਮਣੀ ਨੇ ਸਾਡੇ ਨੇ ਪਹਿਲਾਂ ਦੇ ਦਿੱਤੀਆਂ ਬਈ। ਆ ਦੇਖ, ਹੋਰ ਆਦੇ
ਮੰਮੀ ਉਹਨਾਂ ਨੂੰ ਤੈਨੂੰ ਆਇਆ ਸੀ ਮੰਮੀ ਦਾ ਫੋਨ?
ਹਾਂ
ਪੁੱਤ ਦੀ ਮੈਂ ਤੁਹਾਡਾ ਪੁੱਤ ਸਾਡੀ ਧੀ ਬਾਈ ਆ ਤਾਂ ਨਹੀਂ।
ਹਾਂ,
ਪਾਪੇ ਨੇ ਵੀ ਦਿੱਤੀਆਂ ਤੈਨੂੰ ਸਵੇਰੇ ਵਧਾਈਆਂ।
ਚਲੋ ਉਹਦੀ ਗੱਲ ਕਰ ਰਹੇ ਸੀਗੇ ਵੀ ਉਹ ਰੋਟੀ ਖਾ ਰਹੀ ਸੀ ਬੜੀ ਦੀ ਤੇ ਬੜੀ ਪਾਣੀ ਪੀ ਰਿਹਾ ਸੀਗਾ।
ਮੈਂ ਕਿਹਾ ਤੁਹਾਨੂੰ ਸਾਰੀ।
ਡੈਡੀ ਆ
ਦੇਖੋ ਚੱਲ ਗਏ, ਚਲੋ।
ਆ ਜਾਓ ਡੈਡੀ ਆ ਜਾਓ। ਤਕਦੀਰ ਨੂੰ ਸੂਟਾਂ ਦਾ ਕਰੇਜ਼ ਚੜਾ, ਸੋਹਣੀ ਲੱਗਦੀ ਵੈਸੇ ਨਾ ਨਾਲ।
ਹੂੰ
ਚਿੱਟੀ ਆ ਇਹ।
ਜੇ ਇਹ ਸੀਗੀ ਪਈ ਇਹਦੀ ਪੁਰਾਣੀ।
ਚੱਲ ਵਧੀਆ ਮੇਚ ਆ ਨਾਲੇ ਹੁਣ।
ਹੂੰ ਬਾਏ ਕਰਦੇ ਰਾਣੋ ਭਾਬੀ ਨੂੰ।
ਤੇ ਮੈਂ ਦੱਸ ਰਿਹਾ ਸੀ, ਮੈਂ ਕਿਹਾ ਵੀ ਅਸੀਂ ਨਾ ਕਿਸੇ ਰਿਸ਼ਤੇਦਾਰੀ 'ਚ ਗਏ ਸੀ, ਉੱਥੇ ਮੇਰੀ ਨਾਨੀ ਲੱਗਦੇ, ਨਾਨੀ ਨੇ ਅੱਜ ਮੈਨੂੰ ਸਵੇਰੇ ਸਵੇਰੇ ਪੰਜ ਸੌ ਰੁਪਈਆ ਦਿੱਤਾ ਸ਼ਗਨ, ਕਿਉਂਕਿ ਮੈਂ ਪਹਿਲੀ ਵਾਰ ਗਿਆ ਸੀ ਉਹਨਾਂ ਦੇ ਘਰੇ।
ਭਾਬੀ ਜੀ
ਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਹਨਾ, ਤੇ ਪ੍ਰਮਾਤਮਾ ਚੜ੍ਹਦੀਆਂ ਕਲਾਵਾਂ ਰੱਖੇ ਸਾਰਿਆਂ ਤੇ, ਸਰਬੱਤ ਦਾ ਭਲਾ। ਤੇ ਬਾਕੀ ਹੁਣ ਆਪਾਂ ਜਿਹੜਾ ਆ ਅੱਜ ਤੁਹਾਨੂੰ ਬਹੁਤ ਕੁਝ ਰਿਵੀਲ ਵੀ ਕਰਾਂਗੇ ਵੀ ਕੀ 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 ਕਰ ਰਹੇ ਆ ਆਪਾਂ ਅੱਜ ਹਨਾ ਇਸ ਵਲੌਗ ਦੇ ਵਿੱਚ। ਤੇ ਫਿਲਹਾਲ ਦੀ ਘੜੀ ਹਜੇ ਤਾਂ ਕੁਝ ਵੀ ਪਲਾਨ ਨਹੀਂ ਹੈਗਾ, ਬਟ ਸ਼ਾਮ ਨੂੰ ਤੱਕ ਸਾਰਾ ਕੁਝ ਰਿਵੀਲ ਕਰਾਂਗੇ।
ਕਰਦੀ ਇੱਕ ਮਿੰਟ, ਇੱਕ ਮਿੰਟ, ਬਸ ਹੋ ਗਿਆ, ਓਕੇ।
ਤੇ ਬਾਕੀ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ।
ਤੇ ਮੈਂ ਵੀ ਕੁਛ ਬਰਥਡੇ ਦਾ ਪਲਾਨ ਨਹੀਂ ਕੀਤਾ ਕਿਉਂਕਿ ਮੈਂ ਮਹਿਕਦੀਪ ਤੋਂ ਬਿਨਾਂ ਤਾਂ ਜਾਂਦੀ ਨਹੀਂ ਕੱਲੀ,
ਹੂੰ ਦੂਜੇ ਨੰਬਰ ਤੇ ਆਏ ਸੀ ਵੀ ਅਸੀਂ ਆ ਪਿਛਲੇ ਦਿਨਾਂ 'ਚ ਬਿਜ਼ੀ ਸੀਗੇ।
ਬਿਜ਼ੀ ਸੀਗੇ।
ਇੱਕ ਐ ਹੁੰਦਾ ਵੀ ਮੇਰੇ ਬਰਥਡੇ ਦਾ ਐ ਹੁੰਦਾ ਵੀ ਜਿਹੜੀ ਚੀਜ਼ ਚਲੋ ਜਿਹੜੀ ਕੋਈ ਚੀਜ਼ ਲੈਣੀ ਆ ਉਹ ਤਾਂ ਲੈ ਹੀ ਲਈਦੀ ਆ ਹਨਾ, ਤੇ ਬਾਕੀ ਬਸ ਐ ਹੁੰਦਾ ਵੀ ਖਾ ਪੀ ਲਈਦਾ ਬਸ, ਹੋਰ ਮੈਨੂੰ ਬਹੁਤਾ ਐ ਨਹੀਂ ਹੁੰਦਾ ਵੀ ਚਲੋ ਕੋਈ ਬਾਹਲੀ ਵੱਡੀ ਮੈਂ ਕੋਈ ਪਾਰਟੀ ਕਰਨੀ ਜਾਂ ਕੁਛ ਵੀ ਹਨਾ।
ਹਾਂ ਵੈਸੇ ਵੀ ਥੋੜਾ ਜਿਹਾ ਅੱਗੇ ਤੋਂ ਮੈਂ ਮਾੜਾ ਮੋਟਾ ਪਲਾਨ ਕਰ ਹੀ ਲੈਂਦੀ ਹੁੰਦੀ ਆ, ਪਰ ਕਿਉਂਕਿ ਥੋੜਾ ਜਿਹਾ ਉਰਾ ਪਰਾ ਹੋ ਗਏ ਤੇ ਪਰ ਮੈਂ ਮਹਿਕਦੀਪ ਤੋਂ ਬਿਨਾਂ ਜਿਵੇਂ ਜਾਂਦੀ ਨਹੀਂ ਕਿਤੇ ਵੀ, ਸੋ ਇਹਦੇ ਬਰਥਡੇ ਦਾ ਪਲਾਨ ਉਹਨੂੰ ਆਲਮੋਸਟ ਪਤਾ ਹੀ ਹੁੰਦਾ ਆ ਕਿਉਂਕਿ ਇਹ ਨਾਲੇ ਹੁੰਦੇ, ਫਿਰ ਮਾੜਾ ਮੋਟਾ ਕੁਛ ਕਰ ਲਈਦਾ ਹੁੰਦਾ।
ਹਾਂ ਹੂੰ
ਬਟ ਐਤਕੀ ਤਾਂ ਜਮਾ ਹੀ ਕੁਛ ਨਹੀਂ ਹੋਇਆ ਤੇ ਕੇਕ ਕੂਕ ਵੀ ਨਹੀਂ ਐਤਕੀ ਤਾਂ ਕਰਿਆ, ਕੁਛ ਵੀ ਨਹੀਂ ਹੋਇਆ।
ਹੂੰ
ਤੇ ਹੁਣ ਆਪਾਂ ਚਲੋ ਉਹਨਾਂ ਨੂੰ ਪਾਰਟੀ ਦੇ ਦਾਂਗੇ ਦਿਲ ਖੁਸ਼ ਵਰਗਿਆਂ ਨੂੰ, ਤੇ ਹੁਣ ਉਹਨਾਂ ਨੂੰ ਨਾਲੇ ਲੈ ਕੇ ਜਾਣਾ।
ਹਾਂ,
ਠੀਕ
ਹੈਪੀ ਬਰਥਡੇ ਵਿਸ਼ ਕਰ ਦੇ।
ਆਖਰ ਤੱਕ ਮੈਂ ਮੰਨ ਆਈ ਆ ਕਾ ਦੇਣਾ।
ਹੈਪੀ ਬਰਥਡੇ। ਹਾਂ, ਮੈਂ ਕਿਹਨੇ ਕਹਿਣਾ ਇਹ ਕਿੱਥੋਂ ਬਰਥਡੇ ਆ ਗਿਆ, ਛੇ ਮਹੀਨੇ ਲੇਟ ਹੀ ਹੋ ਜਾਂਦਾ।
thank you.
Happy birthday to
ਲਓ ਵੀ ਅੱਜ ਮਹਿਕਦੀਪ ਦਾ ਹੈਗਾ ਆ Happy birthday to to.
happy birthday.
ਤੇ ਅੱਜ ਮਹਿਕਦੀਪ
ਐਨੀਵਰਸਰੀ ਦੇ ਐਨੀਵਰਸਰੀ ਤੇ ਕਰੀ ਭਰਜਾਈ ਤੂੰ ਐ।
ਕਿਵੇਂ
ਤਾਂ ਕਹਿੰਦੇ
Happy birthday to you.
ਤਾਂ ਮੈਨੂੰ ਨਾ ਤੇ ਜਿਹੜਾ
ਹੈਂ?
Birthday to you.
ਮੈਂ ਤਾਂ ਕਹਿੰਦਾ ਸੁੱਖ ਦਾ ਬਰਥਡੇ।
ਹਾਂ ਆਈ
ਹਜੇ ਤਾਂ ਆ ਨਹੀਂ ਬੋਲਦੀ, ਨਹੀਂ ਤਾਂ ਇੱਧਰ ਵੀ ਫਿਰ ਤਾਂ ਡਬਲ ਡਬਲ ਰਿਪਲਾਈ ਦਿਆ ਕਰਨੀ ਸੀ।
ਬਿਜ਼ਨਸ ਨਾਲ ਦੀ ਨਾਲ।
ਸਮਾਇਆ ਮਗਰੋਂ ਦਾ ਸ਼ੂਟ ਪਹਿਲਾਂ ਚੱਲ ਪੈਂਦਾ।
ਅਹ
ਆਏ ਮੈਂ ਕਿਹਾ ਆਏ ਬਣਾ।
ਲਓ ਵੀ ਰੈਡੀ ਸ਼ੈਡੀ ਹੋ ਗਏ ਆ ਤੇ ਚੱਲਦੇ ਆ ਆਪਾਂ ਦੂਜਾ।
ਕਹਿੰਦਾ ਦੋ ਦੋ ਚਮਚੇ ਹੋਰ ਦੇ ਦੇ ਭੂਆ ਦਵਾਈ ਸੁੱਤ ਕਰ।
ਕਿਉਂ ਸੌਂਦੀਆਂ ਸੁੰਦੀਆਂ ਨਹੀਂ ਇਹ? ਆਹ ਲੈ ਫੜ ਫੋਨ।
ਪਿੰਦਰ
ਪਿੰਦਰ ਆ ਗਿਆ, ਉਹਨੇ ਨਾਨ ਖੋਲੇ ਛੋਲੇ ਜਿਹੇ ਖਵਾਉਣੇ ਹੈਗੇ।
ਕਹਿੰਦੇ ਪਿੰਦਰ ਵੀਰੇ ਨੇ ਰੋਟੀ ਵੀ ਨਹੀਂ ਖਾਧੀ, ਕਹਿੰਦੇ ਪਹਿਲਾਂ ਨਾਨ ਛੋਲੇ ਖਵਾ ਲਓ।
ਹੋਰ ਕੀ ਹੈਗਾ, ਤੇ ਉੱਥੇ ਮੁੜ ਕੇ ਕੀ ਬਿੱਲ ਬਣ ਗਿਆ ਸਤਾਹਠ ਸੌ।
ਨਹੀਂ, ਕਹਿੰਦੇ ਕਹਿੰਦੇ ਕਾਫੀ ਪੀਣੀ ਆ, ਅਸੀਂ ਕਿਹਾ ਕਾਫੀ ਪੀ ਕੇ ਆ ਜਾਂਦੇ ਆ, ਤੇ ਵੀਰਾ ਕਹਿੰਦਾ
ਪਿੰਦਰ ਨੇ- ਨਹੀਂ, ਸਾਰੇ ਜਣੇ ਚੁੱਪ ਕਰ ਗਏ। ਮੈਂ ਕਹਿੰਦਾ ਚੱਲ ਕੌਫੀ ਪੀ ਕੇ ਆ ਜਾਂਦੇ ਹੈਗੇ। ਸਾਰੇ ਜਣੇ ਸਾਇਲੈਂਟ ਹੋ ਗਏ।
ਹੂੰ
ਪਿੰਦਰ ਬੈਠਾ ਬੈਠਾ ਕਹਿੰਦਾ ਆਹੋ ਆਉਂਦੇ ਹੋਏ ਕੌਫੀ ਪੀ ਲਾਂਗੇ ਫਿਰ।
ਹਾਂ।
ਪਹਿਲਾਂ ਤਾਂ ਨਹੀਂ ਕਾਫੀ ਪੀਣੀ ਫਿਰ ਤਾਂ ਗੱਲ।
ਐਂ ਦੀ ਚੱਲਣਾ ਮਾਰਦੀ ਕਿ ਮੰਡੀ ਵਿੱਚ ਹੀ
ਜਿੱਧਰ ਦੀ।
ਲਓ ਵੀ ਅਸੀਂ ਮਹਿਕ ਹੋਰਾਂ ਨੂੰ ਲਾਤਾ ਇੱਥੇ ਕੇਕ ਰੱਖਣ ਲਈ ਹੈ।
ਦੇਖਾ ਦਿਖਾਈ ਹੋ ਰਹੀ ਹੈ ਨਾ, ਦੇਖਾ ਦਿਖਾਈ ਹੋ ਰਹੀ ਆ ਇੱਥੇ।
ਹਾਂ,
ਅਸੀਂ ਪਰ ਜਾ ਰਹੇ ਹਾਂ ਅੱਜ। ਮੈਂ ਤਾਂ ਪਹਿਲੀ ਵਾਰ ਵੀ ਐਂ ਭਲਾ ਜਿਹੜਾ ਹੁੰਦਾ ਸਰਪ੍ਰਾਈਜ਼ ਵੀ ਦਿੰਦੇ ਹੁੰਦੇ ਹੈਗੇ। ਇੱਥੇ ਸਾਲਾ ਜ਼ਿੰਦਗੀ ਤੇ ਸਰਪ੍ਰਾਈਜ਼ ਦਿੱਤਾ, ਸਾਡੀ ਜ਼ਿੰਦਗੀ ਖੁਦ ਹੀ ਸਰਪ੍ਰਾਈਜ਼ ਬਣੀ ਪਈ ਆ।
ਓਏ ਇੱਥੋਂ ਬੁਕੇ ਮਿਲ ਜੂ ਕਿਤੋਂ?
ਬੁੱਕੇ ਬੁੱਕਾਂ ਬਹੁਤ ਮਿਲ ਜਾਣਗੀਆਂ, ਕਿਤਾਬਾਂ ਵਾਲੀ ਦੁਕਾਨ ਤੇ ਵੇਖਣੀਆਂ ਪੈਣੀਆਂ।
ਹਾਂ, ਬੁਕੇ ਵੀ ਦੇਖ ਲੈਨੇ ਇੱਕ, ਤੇ ਮਹਿਕਦੀਪ ਲਈ ਅਸੀਂ ਲੈਣਾ ਆ ਫੋਨ।
ਫੋਨ ਮੈਂ ਕਿਹਾ ਚਲੋ ਲੈ ਆਉਣੇ ਆ, ਚੱਲ ਗਏ।
ਉਹ ਇੱਧਰ ਵੇਖ ਕਿਤੇ ਬੁਕੇ ਹੁੰਦੇ ਤਾਂ।
ਭਾਬੀ ਮੈਨੂੰ ਕਹਿੰਦੀ ਤੇਰੇ ਕੋਲ ਹੈਗਾ ਅੱਸੀ ਨੱਬੇ ਹਜ਼ਾਰ ਰੁਪਈਆ? ਮੈਂ ਕਿਹਾ ਹਾਂ ਹੈਗਾ।
ਹੂੰ ਹਾਂ
ਕਹਿੰਦੀ ਚੱਲ ਫਿਰ ਤੂੰ ਐਂ ਕਰੀ ਕਿ ਉੱਥੇ ਦੇ ਦੀ, ਬਾਅਦ ਚ ਮੈਂ ਉਹਨੂੰ ਗਿਫਟ ਦੇ ਕੇ ਫਿਰ ਸੈਂਡ ਕਰਵਾ ਦੂੰ।
ਹਾਂ, ਫਿਰ ਸੈਂਡ ਕਰ ਦਾਂਗੇ। ਨਹੀਂ ਫਿਰ ਮੇਰਾ ਮੈਸੇਜ ਆ ਵੜਨਾ ਉਹਨੂੰ।
ਹਾਂ, ਤੇ ਫਿਰ ਉਹਨੂੰ ਪਤਾ ਲੱਗ ਜਾਣਾ। ਤਾਂ ਕਰਕੇ ਹੁਣ ਅਸੀਂ ਜਾਏ ਆ, ਇਹਨਾਂ ਨੂੰ ਇੱਕ ਵਾਰੀ ਤਾਤਾ ਸੀਗਾ ਤੁਸੀਂ ਕਰੋ ਆਰਡਰ, ਅਸੀਂ ਤੁਹਾਡੇ ਹੱਥ ਕੁਛ ਨਾ ਕੁਛ ਲੈ ਕੇ ਆਉਣੇ ਆ।
ਲੈ ਕੇ ਮਹਿਕ ਨੂੰ ਐ ਨਹੀਂ ਪਤਾ ਵੀ ਉਹਨੂੰ ਫੋਨ ਲੈ ਕੇ ਦੇਣਾ।
ਬੁੱਕੇ ਚੁੱਕੇ ਤਾਂ ਬਾਹਲਾ ਪਰਾਂ ਜਾਣਾ ਪਊਗਾ ਜਿੱਥੇ ਆਪਾਂ ਜਾਣਾ,
ਕਿਉਂ, ਇੱਥੇ ਹੈਗਾ ਆ ਮੇਰੇ ਹਿਸਾਬ ਨਾਲ।
ਇੱਥੋਂ ਨਹੀਂ ਮਿਲਣਾ।
ਲਓ ਵੀ ਅਸੀਂ ਆ ਗਏ ਇੱਥੇ ਤੇ ਦਿਲ ਖੁਸ਼ ਤੇ ਜੋਤ ਗਏ ਹੋਏ ਆ, ਪਤਾ ਨਹੀਂ ਕਹਿੰਦੇ ਕਿ ਅਸੀਂ ਆਉਣੇ ਆ, ਸ਼ਾਇਦ ਕੋਈ ਗਿਫਟ ਹੀ ਲੈਣ ਗਏ ਹੋਣੇ ਆ, ਹੋਰ ਤਾਂ ਇੰਨਾ ਕੁ ਤਾਂ ਸਾਨੂੰ ਪਤਾ ਹੀ ਆ।
ਹਾਂ, ਹੋਰ ਤਾਂ ਸਾਨੂੰ ਪਤਾ ਹੀ ਹੈ ਇੰਨੇ ਹੈ, ਐਕਸਪੀਰੀਅੰਸ ਹੋ ਗਿਆ।
ਹਾਂ ਹਾਂਜੀ, ਕੀ ਖਾਣਾ ਉਹਨੇ?
ਚੱਲ ਕੋਈ ਨਹੀਂ। ਦੇਖੋ ਕੀ ਗਿਫਟ ਲੈ ਕੇ ਆਉਂਦੇ ਚਾਚੂ ਲਈ ਕਿ ਤਾਊ ਲਈ,
ਅਸੀਂ ਆਰਡਰ ਆਰਡਰ ਕਰਤਾ ਕੁਛ ਨਾ ਕੁਛ ਖਾਣ ਨੂੰ, ਕਿਉਂਕਿ ਭੁੱਖ ਬਹੁਤ ਲੱਗੀ ਪਈ ਹੈ ਨਾ।
ਜਿਹੜੇ ਸਾਨੂੰ ਮੂੰਹ ਹੀ ਚੀਜ਼ਾਂ ਆ।
ਹਾਂ, ਉਹ ਅਸੀਂ ਆਰਡਰ ਕਰਤੀਆਂ, ਬਾਕੀ ਮੈਨੂ ਚ ਦੇਖ ਕੇ ਕਰ ਦਿਆਂਗੇ ਹਨਾ।
ਲਓ ਵੀ ਫੋਨ ਲੈ ਕੇ ਆ ਗਈਆਂ ਇਹ ਅੱਜ।
ਇਹ ਹੁਣ ਅਸੀਂ ਕਲਿੱਪ ਲਈ ਆ।
ਪਰ ਮੈਂ ਕਹਿੰਦਾ ਥੋੜਾ ਜਿਹਾ ਉਹ ਘੱਟ ਕਰਦਾ ਹਨਾ, ਐ ਖੁਸ਼ੀ ਜੀ ਐਕਸਪ੍ਰੈਸ ਜੇ ਅੰਦਰ ਜੇ ਰੱਖਦਾ ਫੀਲਿੰਗ ਜੀ ਦਬਾ ਕੇ।
ਹਾਂ, ਅੰਦਰ ਦਬਾ ਕੇ ਰੱਖ।
ਮੈਂ ਕਹਿੰਦਾ ਐ ਕਹਿੰਦਾ ਲਓ ਚਲੋ ਠੀਕ ਆ ਬਸ, ਓਕੇ thank you bye ਬਹੁਤ ਬਹੁਤ।
ਚਲੋ ਮਹਿਕਦੀਪ ਨੂੰ, ਮਹਿਕਦੀਪ ਨੇ ਕਦੀ ਵੀ ਨਵਾਂ ਫੋਨ ਨਹੀਂ ਲਿਆ, ਉਹ ਹਮੇਸ਼ਾ ਮੈਨੂੰ ਲੈ ਕੇ ਦਿੰਦਾ ਫੋਨ, ਤੇ ਇਸ ਵਾਰੀ ਸੋਚਿਆ ਵੀ ਚਲੋ ਆਪਾਂ ਉਹਨੂੰ ਗਿਫਟ ਕਰ ਦਿੰਨੇ ਆ, ਕਿਉਂਕਿ ਉਹਨੂੰ ਫੋਨ ਦੀ ਨੀਡ ਸੀਗੀ।
ਐਂ ਜੇ ਕਰਦਾ।
ਅੱਜ ਉਹ ਕੁਝ ਹੋਰ ਵੀ ਆਪਾਂ ਰਿਵੀਲ ਕਰਾਂਗੇ, ਹੋਰ ਵੀ ਬਹੁਤ ਚੀਜ਼ਾਂ ਅੱਜ ਤੁਹਾਡੇ ਨਾਲ ਡਿਸਕਲੋਜ਼ ਕਰਨੀਆਂ ਆ। ਤੇ ਪਹਿਲਾਂ ਆਪਾਂ ਸ਼ੁਰੂਆਤ ਇਹਦੇ ਤੋਂ ਹੀ ਕਰਾਂਗੇ।
ਟੈਮ
ਆਪਾਂ ਫੋਨ ਕਿਹੜਾ ਲਿਆ ਆ?
ਸਤਾਰਾਂ ਓਨਲੀ, ਨਾਟ ਪ੍ਰੋ ਤੇ ਨਾਟ ਮੈਕਸ।
ਸਤਾਰਾਂ ਲਿਆ ਆ ਮੈਕਸ, ਕੱਲਾ ਸਤਾਰਾਂ ਲਿਆ ਆ। ਤੇ ਹੁਣ ਆਪਾਂ ਉਹਦੇ ਐਕਸਪ੍ਰੈਸ਼ਨ ਦੇਖਾਂਗੇ। ਕੇਕ ਮੈਂ ਬਣਵਾ ਲਿਆ ਸੀ।
ਐਕਸਪ੍ਰੈਸ਼ਨ ਮੈਨੂੰ ਪਤਾ ਹੀ ਉਹਨੇ ਫੜ ਕੇ ਕਹਿਣਾ thanks ਬਸ।
ਤੇ ਦੂਜਾ ਕੀ ਕਹਿੰਦੇ ਹੁੰਦੇ ਆ, ਉਹਦਾ ਬਰਥਡੇ ਕੇਕ ਮੈਂ ਬਣਵਾ ਲਿਆ ਸੀ, ਤੇ ਹੁਣ ਆਪਾਂ ਉੱਪਰ ਜਾਂਦੇ ਆ, ਉਹਨਾਂ ਨੂੰ ਦਿੰਨੇ ਆ ਸਰਪ੍ਰਾਈਜ਼।
ਹਾਂ, ਉਹਨਾਂ ਨੂੰ
ਆ ਗਏ ਰਸੋਈ 'ਚ ਹਮੇਸ਼ਾ ਦੀ ਤਰ੍ਹਾਂ ਇੱਕੋ ਹੀ ਟਿਕਾਣਾ, ਉਹ ਹੈ ਰਸੋਈ ਹੀ ਜਾਣਾ।
ਬਹੁਤ ਹੀ ਅੱਛਾ। ਹਾਂ, ਰਸੋਈ ਰਸੋਈ ਰਸੋਈ।
ਅੱਜ ਤਾਂ ਨਾ ਬਾਹਲੀ ਹਾਸੀ ਆਉਂਦੀ ਆ, ਵੀਰੇ ਦਾ ਨਾਂ ਹੀ ਮੈਂ ਤਾਂ ਵਿਗਾੜ ਦਿੱਤਾ,
ਪਿੰਦਾ ਕਹਿੰਦੀ ਪਿੰਦਾ
ਪਿੰਦੀ ਪਿੰਦਾ। ਮੈਂ ਕਿਹਾ ਭੁੱਖ ਬਾਹਲੀ ਲੱਗੀ।
ਬੇ ਬੰਦ।
ਹਲੇ ਮਸਾਲਾ ਪਾਪੜ ਜੀ ਮੱਛੀ ਨਾਲੋਂ ਵੱਧ ਸਵਾਦ ਲੱਗੀ ਜਾਂਦਾ ਅੱਜ ਤਾਂ।
ਮਸਾਲਾ ਪਾਪੜ ਖਾ ਵੀ ਲਿਆ। ਪਿੰਦੂ ਪਿੰ- ਪਿੰ-
ਹਾਂ ਜੀ।
ਪਿੰਦਰ ਵੀ ਹਜੇ ਅੰਦਰ ਹੀ ਆ। ਇੱਧਰ ਫੱਟੇ ਵੀ ਚੱਕ ਤੇ ਮੈਂ ਨੂੰ ਵੀ ਆ, ਮੈਂ ਆਪਣੇ ਹਿੱਸੇ ਦਾ ਦਿੱਤਾ ਟੁਕੜਾ ਜਿਹਾ।
ਇਹਦੇ ਦੇਣੇ ਪੈਣੇ ਬਰਥਡੇ ਬੋਏ।
ਵੀਰੇ, ਮਸਾਲੇ ਪਾਪੜਾਂ ਦੀ ਅੱਗੇ ਕੋਈ ਘੱਟ ਹੀ ਜ਼ਿਆਦਾ ਹੁੰਦਾ, ਅੱਧਾ ਪੈਸ ਕੇ ਜਾਂਦਾ ਹੁੰਦਾ।
ਅੱਜ ਦੇ ਲਾ ਸਾਰੇ ਚੱਕ ਤੇ ਫੱਟੇ।
ਤਾਈ ਪਤਾ ਨਾ ਆ ਜਾ ਪੁੱਤ, ਇੱਥੇ ਬੈ- ਬਿਠਾ ਕੇ ਖਵਾਉ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ।
ਕਿੱਦਾਂ ਬਰਥਡੇ ਬੋਏ?
ਉਰੇ ਆ।
ਵਧੀਆ।
ਸਰਪ੍ਰਾਈਜ਼ ਤਾਂ ਕੋਈ ਨਹੀਂ ਪਲਾਨ ਕੀਤਾ ਤੁਹਾਡੇ ਲਈ।
ਮੇਰਾ ਬੂੰਗੜਾ ਸਰਪ੍ਰਾਈਜ਼ ਹੀ ਹੈ।
ਉਹ ਕੋਈ ਨਾ, ਸਰਪ੍ਰਾਈਜ਼ ਹੀ ਆ ਹੁਣ ਤੱਕ ਜ਼ਿੰਦਗੀ।
ਹੂੰ ਸਾਰਾ ਕੁਝ ਉਹ ਉਮੀਦ ਹੀ ਨਹੀਂ
ਵੀਰ
ਸਰਪ੍ਰਾਈਜ਼
ਹੁੰਦੀ ਜਿਹੜਾ ਕੋਈ ਹੁੰਦਾ ਗਾ।
ਵੀਰੇ ਨੇ ਅੱਜ ਜਿਹੜਾ ਥੰਬਨੇਲ ਟਾਈਟਲ ਲਾਇਆ, ਉਹਦੇ ਚ ਲੋਕਾਂ ਨੇ ਸਾਰਿਆਂ ਨੇ ਦੇਖਿਆ ਹੋਣਾ ਵੀ ਸਰਪ੍ਰਾਈਜ਼ ਬਹੁਤ ਤਕੜਾ।
ਹੂੰ ਜਿਹੜਾ ਕੁਝ ਵੀ ਆਪਾਂ ਸੋਚਦੇ ਹਾਂ ਉਹ ਤਾਂ ਹੋਇਆ ਨਹੀਂ ਸਾਲਾ ਜ਼ਿੰਦਗੀ 'ਚ ਕਦੇ,
ਹਾਂ,
ਰਾਜੂ,
ਸਰਪ੍ਰਾਈਜ਼ ਹੀ
ਸਰਪ੍ਰਾਈਜ਼ ਹੀ ਆ।
ਆ ਦੇਖ, ਆਪਣੇ ਚੀ ਫ੍ਰੈਂਚ ਫਰਾਈਜ਼ ਹੋਣ ਵਾਲੀ ਪੁੱਤ।
ਉਹ ਲਓ ਦੇ ਗਾਲਾਂ ਹੁਣ ਇਹਨਾਂ ਨੂੰ, ਇਹਨਾਂ ਨੇ ਆ ਵੀ ਮੁਕਾਤਾ।
ਉਹ ਯਾਰ ਮੁਕਾਤਾ।
ਵੀਰੇ ਕਹਿੰਦਾ ਇਹ ਤਾਂ ਸੱਚੀ ਪਾਣੀ ਵੀ ਲੱਗ।
ਲੋ ਬਈ, ਜਮਾ ਨੀ ਕੈਮਰਾ ਚੱਕਿਆ।
ਪੇਟ ਪੂਜਾ।
ਪੇਟ ਪੂਜਾ।
ਕੈਮਰਾ ਕੈਮਰਾ ਕਿੱਥੋਂ ਕਿਸੇ ਨੇ ਤਾਂ ਸਿਰ ਨਹੀਂ ਚੱਕਿਆ।
ਖਾਧਾ ਹੀ ਕੁਛ ਨਹੀਂ।
ਕੈਮਰਾ ਤਾਂ ਮਗਰੋਂ ਚੱਕਦੇ, ਸਿਰ ਚੱਕਦੇ, ਇਹ ਇਹ ਦੁਪਹਿਰੇ ਹੀ ਖੜਾ।
ਮੈਨੂੰ ਲੱਗਦਾ
ਹਾਂ ਗਾਇਜ਼, ਵਧੀਆ ਸੀ ਪਾਰਟੀ, enjoy a lot.
ਬਹੁਤ ਵਧੀਆ, ਬਹੁਤ ਇੰਜੋਏ ਕੀਤਾ।
ਡਾਂਸ ਫਲੋਰ ਤੇ ਹੁਣ ਮੌਕਾ ਦਿੱਤਾ ਜਾਊਗਾ ਥੋੜੇ ਟਾਈਮ ਬਾਅਦ। ਪਰਫਾਰਮੈਂਸ ਤਿਆਰ ਕੀਤੀ ਆ।
ਹੂੰ।
ਆ
ਪਿੰਦਰ ਵੀਰੇ ਨੂੰ ਪੁੱਛੋ, ਠੀਕ ਆ ਵੀਰੇ?
ਹਾਂ ਹਾਂ, ਸਵੇਰ ਦੀ ਪਰਫਾਰਮੈਂਸ ਤੇ ਹੀ ਸੀਗੇ।
ਕਹਿੰਦਾ ਤੁਸੀਂ ਕਹਿੰਦਾ ਤੁਸੀਂ ਰੂਹਾਂ ਰੂਹਾਂ ਛੱਡੋ, ਮੇਰੀ ਜਾਨ ਨਿਕਲੀ ਜਾਂਦੀ।
ਕਹਿੰਦਾ ਮੇਰੀ ਤਾਂ ਰੂਹ ਨਿਕਲਣ ਵਾਲੀ ਹੋਈ ਪਈ ਹੈ।
ਵੀਰੇ ਠੀਕ ਆ, ਹੁਣ ਪੈ ਗਈ ਠੱਲ?
ਹੂੰ।
ਚਲੋ।
ਹਜੇ ਵੀ ਕਹੀ ਜਾਂਦਾ, ਆਵਾਜ਼ ਹੀ ਨਿਕਲਦੀ ਨਹੀਂ ਪੂਰੀ।
ਨਿਕਲੇ ਹੀ ਹੁੰਦਾ।
ਮੈਂ ਉਹ ਉਹ ਕਹਿੰਦਾ ਮੈਂ ਕਹਿੰਦਾ
ਉਹ ਚੱਲ ਤੇ ਗਲਾਸ ਤੋੜ ਦੂ ਪਤਾ ਗੱਲ ਕਰ।
ਓਏ,
ਸ਼ੁਕਰ ਹੈ, ਸ਼ੁਕਰ ਹੈ। ਹਾਏ, ਉਹ ਤਾਂ ਜਿਵੇਂ ਹੱਥ ਉੱਥ ਆ ਜਾਂਦਾ।
ਹਜੇ ਐਡਾ ਦਿਨ ਖੜਾ, ਦਿਲ ਖੁਸ਼, ਕਹਿੰਦਾ ਮੈਂ ਰੋਟੀ ਖਾਣੀ ਆ। ਮੈਂ ਕਿਹਾ ਤੂੰ ਐਂ ਕਰ, ਪੈਕ ਕਰਾ ਕੇ ਨਾਲ ਲੈ ਜਾ।
ਮੈਂ ਕਿਹਾ ਦੇਖੋ, ਹੱਥ ਦਾ ਪ੍ਰਬੰਧ ਕਰਕੇ ਲੈ ਜਾਂਦਾ।
ਇਹ ਕੀ ਕੀਤਾ ਹੈ? ਇਹ ਕੀ ਕੀਤਾ?
ਜਵਾਕ ਬਾਹਲੇ ਹੀ ਠੱਠ ਕਰਦੇ ਆ।
ਚੱਲ ਨਾ ਦੇਖੋ, ਉਹ ਤਾਂ ਆਪ ਡਰ ਗਈ ਜੇ ਉਹਦੇ ਵੱਜਦੀ ਬੁੱਜਦੀ।
ਤੁਰਿਆ।
ਲੋ ਵੀ, ਕਹਿੰਦੀ ਮਜੀਟੋ ਵੀ ਅਨਹੈਲਥੀ ਖਾ ਕੇ ਸਾਰਾ ਕੁਝ, ਹੁਣ ਹੈਲਥੀ ਡਰਿੰਕ ਲੈ ਰਹੀ, ਹੈਲਥੀ ਡਰਿੰਕ ਲੈ ਰਹੀ ਆ ਹੁਣ
ਅਣਹੈਲਥੀ ਤਾਂ ਕਿਸੇ ਨੇ ਵੀ ਨਹੀਂ ਖਾਧਾ।
ਨਹੀਂ ਨਹੀਂ, ਵਧੀਆ ਵੀਰੇ, ਕੋਕ ਨਾਲੋਂ ਵੀ ਵਧੀਆ।
ਮਜੀਟੋ।
ਹਾਂ,
ਖੋਆ ਮਾਰੀ ਜਾਂਦੇ ਓਏ।
ਕੋਕ ਨਾਲ ਤਾਂ ਬਹੁਤ ਵਧੀਆ ਇਹ।
ਯਾਰ ਪੀਣਾ ਉਹਨਾਂ ਪੀਤਾ ਗਈ ਉਹ ਤਾਂ ਕੌੜਾ ਹੀ ਹੁੰਦਾ, ਮੁੱਲ ਦਾ ਨਹੀਂ ਕਦੇ ਪੀ ਕੇ ਦਿਖਾਈ ਮੜਿਆ।
ਆਹੋ, ਆਏ ਵੀਰੇ, ਸਾਰੇ ਆਏ ਟੁੱਟਾ।
ਇੱਕ ਇੱਕ
ਪੀ ਵੇਖ ਲਈ, ਹੁਣ ਤੈਨੂੰ ਮੁੜਦਾ ਨਹੀਂ ਇਹ ਬਸ।
ਹਾਂ,
ਨਾ, ਮੈਂ ਪੀਣਾ ਨਹੀਂ।
ਸੁੰਘਣਾ ਹੈ।
ਇਹ ਬਹੁਤਾ ਕਾਮਯਾਬ ਜਿਹਾ ਹੈ ਨਹੀਂਗਾ।
ਆਹੋ, ਪੀ ਕੇ ਅਗਲਾ ਹੀ ਕਹਿੰਦਾ ਹੁੰਦਾ।
ਕੌੜਾ ਵੀ ਆ, ਉਹ ਵੀ ਆ। ਸਮੈਲ ਜੀ ਆਈ ਜਾਂਦੀ ਹੋਰ ਵਿੱਚੋਂ, ਪਤਾ ਨਹੀਂ ਕਾਹਦੀ ਆ, ਧਨੀਏ ਦੀ, ਪੁਦੀਨੇ ਦੀ ਆਉਂਦੀ ਆ।
ਪੁਦੀਨੇ
ਵਿੱਚ ਸੋਡਾ ਵੀ ਆ।
ਹਾਂ, ਮਿੱਠਾ ਗਾ।
ਕਿਤੇ ਮਜੀਟੋ ਦੀ ਰੇਹੜੀ ਨਾ ਲਾ ਲਈ ਵੀਰੇ, ਇਨਗਰੀਡੀਅੰਟਸ ਦੇਖ ਕੇ।
ਹਮ।
ਪਿੰ ਜਿਹੜਾ ਪਿੰਦੀ ਸਟਾਈਲ ਮਜੀਠੋ।
ਚੈੱਕ ਕਰਕੇ ਨਾ।
ਕਹਿੰਦੀ ਪਿੰਦੀ।
ਹਾਂ, ਮੇਰਾ ਨਾਮ ਵਿਗਾੜਨ ਤੇ ਲੱਗੀ
ਇੱਧਰ ਆਓ।
ਦਿਮਾਗ ਹੀ ਮੈਂ ਤਾਂ ਇੰਨਾ ਚੱਕ ਹੋਇਆ।
ਟੋਪੀ ਤੂੰ ਭੁੱਲੀ ਆ ਨਾ ਮੇਰਾ ਵਿਗਾੜੀ ਜਾਨੀ ਆ।
ਹਾਂ, ਨਾ ਨਾ, ਉਹ ਜਿਹੜੀ ਨਹੀਂ ਪਿੰਦਰ ਵੀਰੇ ਦਾ ਕਹਿੰਦੀ ਪਿੰਦੀ।
ਟੋਪੀ ਤਾਂ ਗਈ ਤਾਂ ਗਈ ਕਿੱਥੇ? ਮੈਂ ਤਾਂ ਟੋਪੀ ਤੇ ਹੈਰਾਨ। ਚੱਲ ਕੋਈ ਨੀ, ਇੱਥੇ ਆ ਜਾਊਗੀ।
ਦੋ ਕਾਤੇ ਆ ਇਹ?
ਵੀਰੇ ਕੋਈ ਗੱਲ ਨਹੀਂ, ਪਹਿਲਾਂ ਇੱਕ ਵਾਰ।
ਹਜੇ ਤਾਂ ਤੈਨੂੰ ਬਾਹਲੇ ਵੱਡੇ ਵੱਡੇ ਸਰਪ੍ਰਾਈਜ਼ ਮਿਲਨੇ ਆ। ਉਹ ਆਹ ਕੀ ਹੋਈ?
ਦੋ ਕੇਕਾਂ ਦੀ ਨਹੀਂ ਸਮਝ ਲੱਗੀ ਮੈਨੂੰ।
ਇਹ ਮੀਂਗਣਗੇ ਇੱਕ।
ਲੋਕ ਬਣਦਾ ਆ ਥੱਪੜ ਮਾਰਨਾ ਹਾਰਟ ਆ।
ਕੋਈ ਗੱਲ ਨਹੀਂ ਫੇਰ।
ਦੋ ਕੇਕਾਂ ਦਾ ਨਹੀਂ ਮੈਨੂੰ ਸਮਝ ਲੱਗੀ।
ਅੱਛਾ, ਮੈਂ ਕਿਹਾ ਮੀਂਗਣ ਕੇਕ ਨਵਾਂ ਆਇਆ ਕੋਈ। ਨਹੀਂ, ਪਲੇਟ ਦੀ ਤਾਂ ਬਸ ਜ਼ਰੂਰਤ ਹੀ ਨਹੀਂ ਆ, ਰੱਖ।
ਨਹੀਂ ਨਹੀਂ, ਜ਼ਰੂਰਤ ਨਹੀਂ। ਇਹ ਥੋੜਾ ਜਿਹਾ ਕੁਝ ਸਪੈਸ਼ਲ ਕਰਨ ਚਾਹੁੰਦੀ ਭਾਬੀ, ਤਾਂ ਕਰਕੇ।
ਅੱਛਾ,
ਇਹ ਕੀ ਆ?
ਆਹ ਦੇਖੋ ਇੱਧਰ ਇੱਧਰ ਆਏ ਆਉਣਗੇ
ਉਹ ਕੱਪ ਕੇਕ ਆ ਨਾਲ। ਓ
ਇਹਨਾਂ ਨੂੰ ਦੇਖਣ ਦਿਓ ਪਹਿਲਾਂ ਵੀਰੇ।
ਨਿਕਲ ਨਿਕਲ ਕੇ। ਅੱਛਾ,
ਗੱਤਾ ਤਾਂ ਐਂ ਜਿਵੇਂ ਆਪ ਹੀ ਲਾਇਆ ਹੁੰਦਾ।
ਫਿਰ ਆਹ ਵਾਲਾ ਆਹ ਤਾਂ ਆਪ ਹੀ ਲਾਇਆ।
ਉਹ ਪਰਲੇ ਤੋਂ
ਉਹਨਾਂ ਨੇ ਲਾਇਆ, ਉਹ ਅਸੀਂ ਤਾਂ ਨੀ ਲਾ ਕੇ ਲਿਆਂਦਾ।
ਉਹ ਆਹ ਕੀ ਲਿਖਤਾ? ਖੜ ਜਾ, ਖੜ ਜਾ, ਖੜ ਜਾ,
ਯੂ।
ਹਾਂ ਓਏ, ਯੂ ਦੇ ਉਹਨਾਂ ਨੇ ਉਲਟ ਕਰਤੇ,
ਚੱਲ ਕੋਈ ਨੀ।
ਜੂ ਚੱਕ ਕੇ ਪਰਲੇ ਪਾਸੇ ਕਰਦੇ, ਜੂ ਚੱਕ ਕੇ ਪਰਲੇ।
ਹਾਂ,
ਖੜ ਜਾ। ਨਹੀਂ ਨਹੀਂ, ਯੂ ਨਹੀਂ, ਉਹ ਖੜ ਜਾ ਪੀਤੇ,
ਵਾਈ
ਓ ਯੂ ਯੂ
ਹਾਂ, ਜੂ ਪਰਲੇ ਪਾਸੇ, ਉਹ ਵਿਚਾਲੇ
you and ਤੇ ਪੈਣੇ ਆ।
ਉਹ ਖੜ ਤਾਂ ਜਾ ਪੀਤੇ, ਇੱਕ ਚੀਜ਼ ਪੱਟਣਾ ਪਹਿਲਾਂ।
ਚਲੋ।
ਤੇਰਾ ਮੈਂ ਇਹਦੀ ਫੋਟੋ ਖਿੱਚ ਲੈਂਦਾ।
ਕਿਆ ਮੈਂ ਇਹ ਪੋਸਟ ਕਰਦਾ, ਤੁਸੀਂ ਸਹੀ ਆ ਪੋਸਟ ਕਰਦੇ ਹੋ।
ਇਹ ਲਿਫਾਫਾ ਕਿੱਥੇ ਗਿਆ? ਉਹਦੇ ਚ ਕੈਂਡਲਾਂ ਆ।
ਵੀ ਆਹ ਕਿਹੜੇ ਪਤੀ ਪਤਨੀ ਆ ਜਿਹੜੇ ਇਹ ਚੱਲਦੇ
ਆ ਜਾ ਉਧਰੋਂ ਆ ਕੇ ਵੀਰੇ।
thank you ਜੀ, thank you ਬਹੁਤ ਬਹੁਤ।
ਤੂੰ ਇੱਕਦਮ ਕਿਉਂ ਆਇਆ? ਫਟਾਫਟ ਕਿਉਂ ਆਇਆ?
ਓਏ ਓਏ,
ਨਾ ਪੁੱਤ ਹੋ,
ਅੱਜ ਉਰੇ ਉਰੇ ਉਰੇ
ਟੇਸਟਿੰਗ ਤਾਂ ਚੱਲ ਵੀ ਪਈ।
ਆ ਜਾ ਉੱਧਰ ਆਈ।
ਇੰਨੀ ਮਿਹਨਤ ਯਾਰ।
ਇਹ ਕਿਵੇਂ ਮੂਰੇ ਮੂਰੇ ਰੱਖਣਾ ਹੈ,
ਇਹ ਤਾਂ ਫਿਰ ਤੈਨੂੰ ਪਤਾ ਹੀ ਹੈ ਗਾਇਸ।
ਇੱਧਰ ਮੂਹਰੇ ਰੱਖੇ ਜਾਣਗੇ ਵੀਰੇ ਫਿਰ ਆਏ।
ਬਣਾਉਣਾ ਇਧਰੋਂ ਆ।
ਹਾਂ, ਆਏ।
ਹਾਂ, ਆਈ
ਲਵ you.
You.
ਠੀਕ ਹੈ ਜੀ।
ਠੀਕ ਹੈ ਜੀ, ਵੀਰੇ ਕਹਿੰਦਾ ਵੀਰਾ ਤਾਂ ਠੀਕ ਹੈ ਜੀ।
ਚੱਕੀ ਆ।
ਉਹ ਚੱਟਣਾ ਲੱਤਾਂ ਕੀ ਲੱਗਦੀ ਆ, ਮਹਿੰਗੀ ਵੀ
ਇੱਧਰ ਆਓ ਤੁਸੀਂ, ਹਾਂ ਇੱਧਰ ਆਓ।
ਦਿਲ ਕੋ ਸ਼ਾਇਦ ਸ਼ਰਮ ਜੀ ਤੇ ਆ।
ਉਹ ਤਾਂ ਲਿਆਓ, ਮਾਚਿਸ ਤਾਂ ਲਿਆਓ ਨਾ ਤੂੰ।
ਖੜਤਾ ਜਾ, ਮਾਚਿਸ ਵੀ ਪਹਿਲਾਂ ਤੇ ਸਰਪ੍ਰਾਈਜ਼ ਤਾਂ ਦੇ ਦਗੇ, ਮਾਚਿਸ ਪਹਿਲਾਂ ਹੀ ਲਿਆ ਦਗੇ।
ਇਹਦੀ ਫੂਕ ਫੂਕ ਮਾਰ।
ਅੱਗ ਲਾਉਣੀ ਨਹੀਂ।
ਤਾਂ ਮਾਰਨੀ ਲੱਤ ਲੁੱਤ ਵਿੱਚ।
ਓਏ ਨਾ, ਇੱਥੇ ਨਾ ਲਾ,
ਇੱਥੇ ਬਸ ਬਸ ਚੱਕ
ਚੱਲ ਕੋਈ ਨਹੀਂ।
ਓਏ
ਕੁਰਸੀਆਂ ਤੇ ਭਾ।
ਦੇ ਪੁੱਤ, ਚੱਕ ਦੇ।
ਕੱਟਦੇ ਕੱਟਦੇ ਆ, ਪਹਿਲਾਂ ਉਹ ਲਾ ਲਈ, ਕੈਂਡਲ ਲਾ ਲਈਏ ਪੁੱਤ।
ਮਾਚਿਸ ਤਾਂ ਲਿਆਓ।
ਤੂੰ ਪਹਿਲਾਂ ਯਾਰ ਭਾਬੀ ਉਹ ਕਰ ਦਿਓ।
ਮਾਚਿਸ ਸਾਨੂੰ ਵੀਰੇ ਲਾ ਦੇ।
ਪਹਿਲਾਂ ਲਾ।
ਨਹੀਂ ਨਹੀਂ, ਪਹਿਲਾਂ ਕੈਂਡਲ ਤਾਂ ਲਾਓ, ਕੇਕ ਤਾਂ ਕੱਟੋ, ਦਿਲ ਖੁਸ਼।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਦੋਨੇ ਜਾਣੀਆਂ ਖੜ ਜਾ ਕਿਰਾ।
ਹਾਂ ਆ ਸੀ ਆਪਾਂ ਕੱਟਾਂਗੇ। ਤੂੰ ਇੱਥੇ ਆ, ਖੜ ਜਾਣਾ।
ਜੜਦੇ ਜੜਦੇ ਇੱਕ ਮਾਚਿਸ ਨਾਲ ਸਾਰੀਆਂ ਮੱਚਣੀਆਂ ਚਾਹੀਦੀਆਂ।
ਚਮਚਾ ਚੱਕ ਲਈ ਵਿੱਤੇ ਤੂੰ।
ਹਾਂਜੀ ਵੀਰੇ, ਚੱਕਦੀ ਆ।
ਹੱਥ ਨਾਲ ਬਚਾ ਲਈ ਵੀਰੇ, ਹੱਥ ਮੱਚੂਗਾ ਤੇਰਾ।
ਇਹ ਮਰਦ ਖੇਡਦਾ ਖਤਰਾ ਨਾਲ ਕੈਰਮ ਬੋਰਡ ਖੇਡਦੇ ਜਾ ਕੇ।
ਵੀਰੇ ਵੀਰੇ ਬੰਦ ਕਰ।
ਕਿਆ ਬਾਤ ਆ, ਇਹ ਟੈਲੈਂਟ ਦੇਖੋ,
ਪਿੰਦਰ ਚ ਆਏ ਟੈਲੈਂਟ।
ਸਵੇਰ ਦਾ ਭੁੱਖਾ ਸੀ।
ਇਹ ਹੁਣੇ ਟੈਲੈਂਟ ਬਾਹਰ ਨਿਕਲ ਕੇ ਆਇਆ। ਓਏ ਖੜ ਜੋ, ਖੜ ਜਾ, ਖੜ ਜਾ ਪੁੱਤ, ਖੜ ਜਾ, ਖੜ ਜਾ। ਬਾਲੇ ਫਾਸਟ ਆ। ਰੁਕ ਜਾ, ਤੂੰ ਵੀ ਜਾੜ ਉਧਰ, ਮੈਂ ਬਣਾ ਦਿੰਨਾ।
ਮੂੰਹ ਘੁੱਟੋ ਇਹਨਾਂ ਦੇ, ਮੂੰਹ ਘੁੱਟੋ।
ਲੈ ਚ ਦੇ ਦੇ, ਐ ਚ ਬਣਾ ਦਿੰਨਾ। ਇਹ ਚ ਵਧੀਆ ਬਣੂ।
ਉਹ ਨਾ ਨਾ,
ਉਹ ਮੇਰਾ
ਗੱਲ ਸੁਣੀ।
ਚਲੋ ਹੁਣ ਮਾਰੋ, ਹੁਣ ਮਾਰੋ, ਹੁਣ ਮਾਰੋ, ਚਲੋ।
ਖੜ ਜੇ ਤੂੰ, ਖੜ ਜਾ ਯਾਰ।
ਜੇ ਜਾ ਵੜਾ ਪਿੰਦਰ, ਤੂੰ ਖੜ ਜਾ ਕਿਤੇ, ਖੜ ਜਾ, ਉਧਰ ਹੋ ਜਾ, ਉਧਰ ਹੋ ਜਾ, ਬਾ ਬਣੀ ਜਾਂਦਾ ਸਾਰਾ ਕੁਝ।
ਚਲੋ ਚਲੋ ਆ ਜਾਓ ਪਿੱਛੇ। ਚਲੋ
ਲਓ ਬਈ,
ਚਲੋ
birthday to you, happy birthday to you, happy
ਚਲੋ ਚਲੋ, ਪਾਓ ਹੱਥ, ਪਾਓ ਸਾਰੇ ਜਣੇ। ਚਲੋ ਹੁਣ।
Happy birthday Mehak Veer, happy birthday.
birthday the, happy birthday to you.
ਵੀਰਾ ਲੈ ਕੇ ਦੇ। ਚਲੋ ਆਜੋ, ਐਸੇ ਚਲੋ ਚਲੋ, ਕਲੈਪਿੰਗ ਕਰੋ, ਕਲੈਪਿੰਗ ਕਰੋ।
ਓਏ,
ਤੇਰੇ ਤੇ ਦੇਖ ਲਾ।
ਇਹਨਾਂ ਨੂੰ ਖਵਾ ਦਿਓ ਜਵਾਕ।
it's very very different thing.
ਉਹ ਕਹਿੰਦੀ ਲਿਆਓ, ਉਹ ਕਹਿੰਦੀ ਸਾਨੂੰ ਵੀ ਲਿਆਓ।
ਕੇਕ ਸਵਾਦ ਆ।
ਲੈ
ਹੋ ਲੋ
ਲਓ ਜੀ।
ਲੈ
ਕੁਛ ਤੁਸੀਂ ਕੋਈ ਸਪੀਚ, ਜਿਵੇਂ ਅੱਜ ਕੱਲ ਬਲੌਗਰਾਂ ਦੀ ਥੋੜੀ ਸਪੀਚ ਵੱਧ ਚੱਲ ਰਹੀ ਹੈ, ਤੁਸੀਂ ਕੋਈ ਸਪੀਚ ਦੇਣਾ ਚਾਹੋਗੇ?
ਵਾਹ।
ਕੋਈ ਆਪਣਾ ਐਕਸਪੀਰੀਅੰਸ ਪੰਜ ਛੇ ਸਾਲ ਹੋ ਗਏ ਵਿਆਹ ਹੋਏ ਨੂੰ,
ਓਏ ਆ ਫੜੋ ਫੜੋ, ਇਹ ਤੋਂ ਕਰਦ, ਉਹ ਕਰਦ ਕਰਦ ਫੜੋ, ਪੀਤੇ ਆ ਫੜ, ਆ ਪੀਤੇ ਆ ਫੜ।
ਸ਼ੇਅਰ ਕਰ ਨੌ ਸਾਲ ਹੋ ਗਏ ਸਾਨੂੰ ਜਾਣਦਿਆਂ ਨੂੰ।
ਜਾਣਦੇ ਹੋ?
ਹੋਰ ਪਹਿਚਾਣ ਦੇ ਕੋਈ ਇਹਨੂੰ ਰਾਏ ਮਸ਼ਵਰਾ ਦਿਓ।
ਫਿਰ ਕੋਈ ਮੱਤ ਦੇ ਦਿਓ ਮੈਨੂੰ।
ਇਹ
ਓ ਯਾਰ ਖੜ ਜਾ ਓਏ।
ਖੜ ਜਾ ਓਏ।
ਹੈਂ
ਹਾਂ।
ਖੋਲੋ।
ਓ ਯਾਰ ਵੀਰੇ ਆਪ ਮਾੜੇ ਮੈਂ
ਲੈ ਫੋਨ ਆ, ਤੈਨੂੰ ਪਤਾ ਨਹੀਂ ਲੱਗਿਆ? ਜਦੋਂ ਤੂੰ ਮੈਨੂੰ ਕਰਿਆ ਅੱਸੀ ਨੱਬੇ ਹਜ਼ਾਰ, ਫੇਰ ਪਤਾ ਲੱਗਣਾਗਾ ਸੈਂਡ ਵੀ ਫੋਨ ਆ ਕਿ ਕੀ ਹੈਗਾ।
ਫੋਨ ਨਹੀਂ ਆਉਂਦਾ।
ਇਹਨੂੰ ਖਾ ਲੈਂਦੇ, ਕੋਈ ਨਹੀਂ, ਉਹਨੂੰ ਕੀ
ਵੀਰੇ ਆ ਦੇਖ ਲਾ।
ਖੜ ਜੋ।
ਮੈਂ ਕਿਹੜੀ ਨਾ ਹੱਥ
ਆ, ਖਾ ਲੈਂਦੇ।
ਚੱਕ ਚੱਕ ਤੇ ਚੱਕ ਤੇ ਚੱਕ ਦੇ,
ਚੱਲ ਪਹਿਲਾਂ ਉਹ ਕਰ ਲੈਂਦੇ ਆ,
ਮੈਂ
ਇਹਨੇ ਲਵੇੜ ਦੇਣੀ ਆ।
ਬਾਅਦ ਚ ਖੋਲ ਲੈਂਦੇ ਆ।
ਵੀਰੇ ਇੱਕ ਮਿੰਟ ਬਾਅਦ ਚੋਂ ਖੋਲ ਲਿਓ, ਮੈਂ ਤਾਂ ਕਹਿੰਦੀ।
ਹਾਂ, ਪਹਿਲਾਂ ਉਹ
ਵਾਹ
ਤੁਸੀਂ
ਕਰ ਲਓ ਓਏ।
ਤਾਜੂ, ਟੇਸਟੀ ਆ।
ਆ ਖਾ ਲਓ, ਕੱਪ ਕੇਕ ਖਾ ਲਓ, ਕੱਪ ਕੇਕ ਖਾ ਲਓ। ਲੈ ਤੂੰ ਵੀ ਲੈ।
ਹਾਏ ਇਹਨੂੰ ਇਹ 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 ਭਾਬੀ ਨਹੀਂ, ਬਾਹਲੇ
ਇਹ ਕੁਛ ਨਹੀਂ ਹੁੰਦਾ, ਖਾ ਲਓ।
ਉਹ ਨਹੀਂ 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 ਨਹੀਂ, ਇਹ ਇਹ
ਕੱਪੜੇ ਲਵੇੜੂ, ਜਾਗੋ ਤੇ ਲੈ ਕੇ ਜਾਣਾ।
ਇਹ ਕੱਪੜੇ ਬਦਲਦੀ ਵੀ
ਬਸ ਇਹਨੂੰ ਆਪਾਂ ਰੱਖ ਲਓ, ਘਰੇ ਜਾ ਕੇ ਖਾ ਲਿਓ। ਸ਼ੁਕਰ ਆ।
ਚੱਲ ਪਹਿਲਾਂ ਗਿਫਟ ਖੋਲ।
ਵੀਰੇ ਨੂੰ ਕੇਕ ਤਾਂ ਖਵਾ ਲੈਣ ਦਿਓ ਇੱਕ ਮਿੰਟ।
ਖਾਣਾ ਤਾਂ ਲੂਤਾ ਨੇ ਆਪ ਹੀ।
ਨੋ ਪੁੱਤ ਨੋ, ਇੱਥੇ ਬੈਠੋ, ਇੱਥੇ ਬੈਠੋ। ਸੋਹਣੇ ਕਾਕੇ ਐ ਥੋੜੀ ਹੁੰਦੇ ਆ।
ਉਹ ਚੱਕ ਪਿੱਛੋਂ ਗਿਫਟ
ਵੀਰੇ happy
ਆ ਲੈ, ਆ ਲੈ,
ਨਾ ਖਰਾਬ ਕਰਾਈ।
birthday to you.
Thank you, thank you,
ਚੱਲ
ਠੀਕ।
ਹਾਂ ਲਓ ਜੀ, ਜਨਮ ਦਿਨ ਮੁਬਾਰਕ, ਮੋਬਾਈਲ ਦੀਆਂ ਨਵੀਆਂ ਨਵੀਆਂ ਬਹੁਤ ਬਹੁਤ ਮੁਬਾਰਕਾਂ।
ਲੈ ਲੈ।
thank you,
ਆਹ ਤਾਂ ਦੇਖ ਬੈਠੇ ਤਾਜੂ ਵਰਗੇ।
ਫੜ ਜਾ, ਦਿਲ ਜਾ ਚੱਕ ਲੈਣ ਦੇ।
ਟੇਸਟੀ ਆ, ਟੇਸਟੀ ਆ।
ਵੀਰਾਂ ਦਾ ਖੜ ਜਾ, ਦਿਲ ਜਾ ਚੱਕ ਲੈਣ ਦੇ।
ਨਾ ਬਸ ਜੀ,
ਚਲੋ।
Happy birthday to you.
thank you by, thank you,
ਖੜੇ ਹੋ ਜਾਓ।
ਗਾਣਾ ਤਾਂ ਤੇਰੇ ਘਰ ਵਾਲੀ ਨੇ ਗਾਇਆ ਨਹੀਂ, ਚੱਲ ਕੋਈ
ਨੋ ਪੁੱਤ, ਬਾਅਦ ਚ ਖਾ ਲਿਓ।
ਜਲੂਸ ਕੱਢੀ ਗਾਣੇ ਨੂੰ ਮੈਂ ਦੱਸ ਸਿੰਗਰ ਆ।
ਤੂੰ ਆ ਫੜ,
ਨਹੀਂ, ਆਹ ਦੇਖ ਲੋ।
Thank you.
ਤੂੰ ਵੀ ਖਵਾ ਦੇ, ਤੂੰ ਵੀ ਖਵਾ ਦੇ ਐਂ
ਕਹਿੰਦੀ ਹੈਪੀ ਬਰਥਡੇ।
Cup cake
ਕਰਕੇ। ਆ ਲੈ ਤਾਜੂ, ਖਵਾਈ ਐਂ ਪਾ ਕੇ ਖਵਾ, ਖਵਾ ਇੱਧਰ। ਓਏ ਇੱਧਰ ਖਵਾ।
ਇੱਥੇ ਖਵਾ ਦੇ ਲੈ।
ਵੀਰਾ ਆਹ ਕਰ ਦੋ ਪੈਕ।
ਪਾ ਕੇ ਬੜਾ ਜ਼ਬਰਦਸਤ ਕੀਤਾ।
ਆਏਂ ਆ ਵੀਰੇ, ਮਹਿੰਗੇ ਮੁੱਲ ਦੇ ਪੈਕਿੰਗ ਹੈ ਇਹਦੀ। ਪੈਕਿੰਗ ਦੇ ਊਂ ਤਾਂ ਪੰਜ ਸੱਤ ਰੁਪਏ ਚਾਹੀਦੇ, ਪਰ ਅਗਲਾ ਪੰਜਾਹ ਲੈ ਗਿਆ। ਮੈਨੂੰ ਕਹਿੰਦਾ ਜਿਹੜੇ ਹਿਸਾਬ ਦਾ ਫੋਨ ਆ, ਪੈਕਿੰਗ ਵੀ ਮਹਿੰਗੀ ਹੋਊਗੀ।
ਚਲੋ, thank you ਬਹੁਤ ਬਹੁਤ।
ਮੁਬਾਰਕਾਂ।
ਮੁਬਾਰਕਾਂ ਬਾਈ ਤੈਨੂੰ।
ਹੂੰ।
ਬਹੁਤ ਬਹੁਤ।
ਬਹੁਤ ਬਹੁਤ।
ਤੈਨੂੰ ਮੁਬਾਰਕਾਂ, ਸਾਨੂੰ ਲਾਹਨਤਾਂ।
ਹਾਂ।
ਸਾਨੂੰ ਕਦੋਂ ਇਹ ਦਿਨ ਆਊਗਾ?
ਸਾਡੇ ਕੋਲ ਸਾਡੇ ਕੋਲ ਸੋਲਾਂ ਹੀ ਆ, ਸਾਨੂੰ ਨਾ ਤਾਂ ਮੈਨੂੰ ਤਾਂ ਪਿੰਦਰ ਵੀਰੇ ਨੇ।
ਸਾਨੂੰ ਸਾਨੂੰ ਤਾਂ ਫਿਰ ਬਿੱਲ ਪਿੱਛਾ ਉਹ ਦੂਜੀਆਂ ਕਰੂ ਨਾ, ਇਦੋਂ ਵੀ ਵੱਡੀਆਂ ਮੁਬਾਰਕਾਂ ਨਾਲੋਂ।
ਕਿਵੇਂ
ਤੇ ਸਾਡੇ ਕੋਲ ਪ੍ਰੋ ਮੈਕਸ ਆ ਗਏ ਵੀ ਜੇ ਮਾਡਲ ਦੇ ਹਿਸਾਬ ਨਾਲ ਲਾਹਨਤਾਂ ਤੇ ਉਹ ਕਰਨੀਆਂ ਲਿਆਉਣੇ ਤੋਂ ਕਰ ਜੀ ਯਾਰ।
ਚੱਲ। ਕਿਉਂ ਲੋੜ ਹੀ ਨਹੀਂ ਕਰਦੇ ਸੀ ਵੀਰੇ ਪੱਟੇ ਨਹੀਂ ਗਿਆ।
ਖੁੱਲ ਗਿਆ ਮੇਰੇ ਤੋਂ।
ਐਕਸਾਈਟਮੈਂਟ ਹੀ ਬਾਹਲੀ ਹੁੰਦੀ ਬੰਦੇ ਨੂੰ, ਚੇਪੀ ਦਾ ਵੀ ਨਹੀਂ ਪਤਾ ਲੱਗਦਾ ਕਿੱਧਰ ਦੀ ਖੋਲਾਂ।
ਦੂਜਾ ਦੂਜਾ ਨਵਾਂ ਫੋਨ ਆ ਮਹਿਕਦੀਪ ਦਾ। ਮਹਿਕਦੀਪ ਨੇ ਕਦੀ ਨਵਾਂ ਫੋਨ ਨਹੀਂ ਲਿਆ, ਇੱਕ
ਹਾਂ,
ਚਲੋ ਕੋਈ ਗੱਲ ਨਹੀਂ।
ਨੇ ਮੈਨੂੰ ਲੈ ਕੇ ਦਿੰਦਾ ਹਮੇਸ਼ਾ
ਭਾਬੀ ਨੂੰ ਲੈ ਕੇ ਦਿੰਦਾ ਨਵਾਂ ਫੋਨ ਵੀਰਾ।
ਹੂੰ, ਫੋਨ ਲਿਆ ਨਵਾਂ।
ਮੈਂ ਪਹਿਲੀ ਵਾਰ
ਚਲੋ
ਆਈਫੋਨ ਫੋਰ ਐਸ ਤੋਂ ਬਾਅਦ ਸਿੱਧਾ ਸਤਾਰਾਂ
ਸਤਾਰਾਂ ਹੀ
ਸਤਾਰਾਂ
ਹੀ
ਸਤਾਰਾਂ ਹੀ ਲੈ ਕੇ।
ਲਿਆ,
ਮਿਲਿਆ।
ਆਇਆ ਆਪਣੇ।
ਸਹੀ ਗੱਲ ਆ। ਫਿਰ ਬਹੁਤ ਜਨਰੇਸ਼ਨਾਂ ਲੰਘਾਤੀਆਂ ਫਿਰ ਤਾਂ।
ਪੁਰਾਣੀਆਂ ਹੀ ਲਈਆਂ ਸਾਰੀਆਂ।
ਓਹੋ, ਕਰਦ ਕੁਰਦ ਮੰਗਾ ਲਓ, ਇੱਥੇ ਹੈ ਤਾਂ ਹੈਗੀ ਗੁਲਾਬੀ।
ਬਾਅਦ ਚੋਂ ਨਾ ਇਹ ਰੀਲ ਬਾਹਲੀ ਨਾ ਸ਼ੇਅਰ ਹੋ ਜੇ, ਇੱਥੇ ਥੱਲੇ ਡਿੱਗ ਪਈ, ਇੱਧਰ ਜੇ ਨੂੰ ਹੋ ਜਾ।
ਸਹੀ ਗੱਲ ਆ, ਕਦੇ ਉਹਦੀ ਗਣ ਆਨੇ ਜਾਏ ਟੱਡੇ ਆਏ ਤੇ ਜ਼ੂਮ ਜਿਹਾ ਕਰਕੇ।
ਵਾਇਰਲ ਹੀ ਹੋ ਜਾਏ।
ਕੈਸਾ ਲਗਾ?
ਵਾਹ ਵਾਹ ਬਈ।
ਕੈਸਾ ਲਗਾ ਮੇਰਾ ਮਜ਼ਾਕ?
ਬਾਅਦ ਚੋਂ ਕਹਿ ਦਵੇ ਲਿਆ ਫੜਾ, ਇਹ ਤਾਂ ਮੇਰਾ ਸੀ।
ਸਹੀ ਹੈ ਯਾਰ, thank you we, thank you.
ਬੇਸ਼ਰਮੀ ਕਰ ਦਿੰਦੇ ਬੰਦੇ ਨੂੰ।
ਚਲੋ ਪਾਉਣਾ ਮੈਨੂੰ।
ਨਹੀਂ, ਅਸੀਂ ਕਿਹੜਾ ਪ੍ਰੂਫ ਮੰਗਿਆ ਜਿਹੜਾ ਆਉਣ ਜਾ ਕਰਕੇ ਸਾਡੇ ਕੰਨੀ ਨੂੰ ਕਰੀ ਜਾਂਦਾ। ਲਾ ਦਿਓ, ਲਾ ਦਿਓ, ਉੱਤੇ ਹੀ ਲਾ ਦਿਓ, ਘਰੇ ਜਾ ਕੇ ਘਰੇ ਜਾ ਕੇ ਖੋਲਾਂਗੇ।
ਡੱਬੇ 'ਚ ਹੀ ਰੱਖ ਯਾਰ ਤੂੰ, ਘਰੇ ਜਾ ਕੇ ਖੋਲਾਂਗੇ।
ਮੇਰੇ ਨੂੰ ਵੀਰੇ ਜਿਹਨੇ ਕਰ ਗਾੜ ਲਈ ਉਹਦੇ ਡੱਬੇ 'ਚ ਹੀ ਰੱਖਦੀ ਨੂੰ ਮੈਂ।
ਹਾਂ।
ਸਹੀ। ਫੋਨ ਦੇ ਵਿੱਚ ਤੇਰੀ ਵੀਡੀਓ ਬਣਾਈ।
ਆ ਲੈ, ਚੱਲ ਮੇਰੀ ਬਣਾ ਬਈ।
ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਦਾਦੀ ਦੀ, ਦਾਦੀ ਲੈ, ਦਾਦੀ ਦੀ ਬਣਾ ਦੇ ਭਾਈ, ਦਾਦੀ ਦੀ ਬਣਾ ਦੇ
ਹੂੰ, ਦਾਦੀ ਦੀ ਬਣਾਤੀ।
ਠੀਕ ਹੈ, ਵਧੀਆ ਪੁੱਤ, ਵਧਾਈਆਂ ਹੁਣ ਮੈਨੂੰ ਫੋਨ ਦੀਆਂ।
ਮੇਰੀ। ਉਰੇ ਆ, ਆ ਜਾ ਉਰੇ।
ਆਹ ਸੀ ਦਾਦੀ ਕਿੱਥੇ ਆ?
ਆ ਵੀ ਦਾਦੀ, ਕੇਕ ਖਾਈਏ ਆਪਾਂ ਕੇਕ।
ਹਾਂ, ਤੁਹਾਨੂੰ ਵੀ ਪੁੱਤ ਸਵਾ ਵਧਾਈਆਂ।
ਚੰਗਾ, ਤੂੰ ਕੱਪ ਲਿਆ ਆਪਦਾ,
ਹੋਰ ਠੀਕ ਹੈ?
ਕੱਪ ਇੱਥੇ ਲਿਆ, ਇੱਥੇ ਲਿਆ ਕੱਪ।
ਹੋਰ ਤੇਰੇ ਮੰਮੀ ਡੈਡੀ?
ਜੋਤ ਏ ਨੋ ਵੀ ਬਾਕੀ ਸਤਾਰਾਂ ਦੀ ਵੀ ਕੁਆਲਿਟੀ ਤਾਂ ਪੂਰੀ ਆ। ਚੱਲ ਚਾਹੇ ਪ੍ਰੋ ਮੈਕਸ ਮਾਡਲ ਨਹੀਂ ਹੈਗਾ, ਬਟ ਫੇਰ ਵੀ ਕਲੈਰਿਟੀ ਦਾ ਫਰਕ ਤਾਂ ਹੈਗਾ ਹੀ ਹੈ। ਹੂੰ ਲਓ ਵੀ, ਅੱਜ ਆਪਾਂ ਨੂੰ ਬਰਥਡੇ ਤੇ ਮਿਲ ਗਿਆ ਫੋਨ ਗਿਫਟ ਜੋਤ ਵੱਲੋਂ, ਸੋ ਜਿਹਦੇ ਲਈ ਬਹੁਤ ਬਹੁਤ ਧੰਨਵਾਦ ਹੈ, ਠੀਕ ਹੈ। ਤੇ ਦੂਜੇ ਨੰਬਰ ਤੇ ਇੱਕ ਇਹ ਚੀਜ਼ ਮੈਂ ਸੋਚੀ ਹੋਈ ਸੀਗੀ, ਜਿਹੜੀ ਕਿ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪ ਮੈਂ ਸ਼ੁਰੂ ਕਰ ਰਿਹਾ ਆਪਣਾ ਇੱਕ ਟਰੈਵਲਿੰਗ ਚੈਨਲ, ਠੀਕ ਹੈ। ਬਹੁਤਾ ਮਤਲਬ ਵੀ ਵੈਸੇ ਤਾਂ ਮੈਂ ਇੱਕ ਇੰਟਰੋ ਪਾਊਂਗਾ ਉਸ ਚੈਨਲ 'ਤੇ, ਇੱਕ ਦੋ ਦਿਨਾਂ ਦੇ ਵਿੱਚ ਮੇਰੇ ਜਿਹੜੇ ਗੈਜਟ ਆ ਉਹ ਆ ਜਾਣਗੇ ਅਤੇ ਉਹ ਸ਼ੂ ਉਹਦੇ ਨਾਲ ਸ਼ੂਟ ਕਰਕੇ ਆਪਾਂ ਇੱਕ ਇੰਟਰੋ ਪਾਵਾਂਗੇ ਉਹਦੇ 'ਚ ਚੈਨਲ 'ਤੇ, ਠੀਕ ਹੈ। ਅਤੇ ਚੈਨਲ ਨੂੰ ਕਰੋ ਦੱਬ ਕੇ ਸਪੋਰਟ ਬਾਈ, ਠੀਕ ਹੈ। ਬਹੁਤ ਸਪੋਰਟ ਦੀ ਲੋੜ ਆ, ਠੀਕ ਹੈ। ਤੁਹਾਡੀ ਸਪੋਰਟ ਦੇ ਨਾਲ ਹੀ ਇਹ ਚੈਨਲ 'ਤੇ ਆਪਾਂ ਅੱਗੇ ਵਧੇ ਸੀਗੇ ਅਤੇ ਉਹ ਚੈਨਲ 'ਤੇ ਵੀ ਮੈਂ ਬਹੁਤ ਅੱਗੇ ਚਾਹੁੰਦਾ ਵੀ ਆਪਾਂ ਵਧੀਆ। ਪਰਿਵਾਰ ਦੀ ਵੀ ਸਪੋਰਟ ਆ, ਸਾਰਿਆਂ ਦੀ ਸਪੋਰਟ ਆ, ਜੋਤ ਦੀ ਬਹੁਤ ਜ਼ਿਆਦਾ ਸਪੋਰਟ ਆ ਔਰ ਜੋਤ ਨੇ ਮੈਨੂੰ ਇੰਨਾ ਕੁ ਜ਼ਿਆਦਾ ਇਨਕਰੇਜ ਕੀਤਾ ਵੀ ਤੂੰ ਇਹ ਚੀਜ਼ ਕਰ ਮਹਿਕਦੀਪ, ਤੂੰ ਕਰ, ਕਿਉਂਕਿ ਤੂੰ ਬੜੇ ਟਾਈਮ ਤੋਂ ਇਹ ਚੀਜ਼ ਨੂੰ ਉਹ ਕਰ ਰਿਹਾ। ਅਤੇ ਬ ਬਾਕੀ ਮੈਨੂੰ ਸ਼ੌਂਕ ਵੀ ਹੈ ਇਸ ਚੀਜ਼ ਦਾ, ਠੀਕ ਹੈ, ਅਤੇ ਕੋਸ਼ਿਸ਼ ਵੀ ਆ ਵੀ ਚਲੋ ਯਾਰ ਘੁੰਮਣਾ ਤਾਂ ਹੈਗੀ ਹੈ। ਅਤੇ ਤੁਹਾਨੂੰ ਪਤਾ ਹੈ ਵੀ YouTube ਆਪਾਂ ਕਰਦੇ ਹਾਂ, ਅਤੇ YouTube ਦੇ ਨਾਲ ਇੱਕ ਜਿਹੜਾ ਨਵਾਂ ਚੈਨਲ ਸ਼ੁਰੂ ਕੀਤਾ ਇਸ ਆਸ ਦੇ ਨਾਲ ਕਿ ਆਪਾਂ ਉਹਦੇ 'ਤੇ ਕਾਮਯਾਬ ਹੋਵਾਂਗੇ, ਠੀਕ ਹੈ। ਅਤੇ ਦੂਜੇ ਨੰਬਰ 'ਤੇ ਗੱਲ ਇਹ ਆ, ਜਿਹੜਾ ਇਹ ਬਹੁਤਾ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਵੱਡਾ ਟਰੈਵਲਰ ਹਾਂ ਜਾਂ ਮੈਨੂੰ ਬਹੁਤਾ ਐਕਸਪੀਰੀਅੰਸ ਆ, ਬਈ ਮਾਤੜ ਬੰਦੇ ਹਾਂ, ਠੀਕ ਹੈ। ਸ਼ੁਰੂ ਕਰਾਂਗੇ, ਜਿਹੋ ਜਿਹਾ ਐਕਸਪੀਰੀਅੰਸ, ਜਿਹੋ ਜਿਹਾ ਸਾਰਾ ਕੁਛ ਹੋਊਗਾ, ਉਹ ਚੈਨਲ 'ਤੇ ਦਿਖੂਗਾ ਤੁਹਾਨੂੰ, ਠੀਕ ਹੈ। ਅਤੇ ਬਾਕੀ ਪਰਮਾਤਮਾ ਚੜ੍ਹਦੀ ਕਲਾ ਰੱਖੇ, ਹੈ ਨਾ। ਕੋਸ਼ਿਸ਼ ਹੈ ਵੀ ਤੁਹਾਨੂੰ ਮਤਲਬ ਵੀ ਜਿਹੜਾ ਉਸ ਚੈਨਲ 'ਤੇ ਕੰਟੈਂਟ ਆਊਗਾ, ਠੀਕ ਹੈ, ਉਹ ਵਧੀਆ ਅਤੇ ਮਤਲਬ ਕਿ ਘੁੰਮਣ ਫਿਰਨ ਵਾਲਾ ਪੂਰਾ ਇੰਜੋਏ ਕਰਾਇਆ ਜਾਵੇ, ਠੀਕ ਹੈ। ਬਾਕੀ ਜਿਹੜਾ ਆ ਉਹ ਸਮਾਂ ਅਗਲਾ ਦੱਸੂਗਾ, ਹੈ ਨਾ, ਵੀ ਕੀ ਬਣਦਾ ਕੀ ਨਹੀਂ, ਹੈ ਨਾ। ਅਤੇ ਵੈਸੇ ਪਲੈਨ ਤਾਂ ਹੋਏ ਪਿਆ ਸਾਰਾ ਕੁਛ, ਠੀਕ ਹੈ, ਉਹ ਵੀ ਤੁਹਾਨੂੰ ਜਲਦੀ ਜਿਹੜਾ ਆ ਸ਼ੁਰੂ ਹੋ ਜਾਊਗਾ। ਬਾਕੀ ਇਹ ਚੈਨਲ 'ਤੇ ਵੀ ਕੰਟੈਂਟ ਆਉਂਦਾ ਰਹੂਗਾ, ਆਪਾਂ ਇਹ ਨਹੀਂ ਇਹ ਚੈਨਲ 'ਤੇ ਆਪਣਾ ਜਿਹੜਾ ਪਹਿਲਾਂ ਕੰਟੈਂਟ ਫੈਮਿਲੀ ਵਾਲਾ ਚੱਲਦਾ ਉਹ ਚੱਲਦਾ ਰਹੂਗਾ, ਠੀਕ ਹੈ। ਉਹਦੇ 'ਤੇ ਸਿਰਫ ਜਿਹੜਾ ਆ ਮੇਰਾ ਚੈਨਲ ਆ, ਮਤਲਬ ਵੀ ਮਤਲਬ ਮੇਰਾ ਕੰਟੈਂਟ ਆ ਜਿਹੜਾ ਉੱਤੇ ਟਰੈਵਲਿੰਗ ਵਾਲਾ ਹੀ ਚੱਲੂਗਾ, ਠੀਕ ਹੈ। ਉਹਦੇ 'ਤੇ ਆਪਾਂ ਫੈਮਿਲੀ ਕੰਟੈਂਟ ਨਹੀਂ ਪਾਵਾਂਗੇ। ਅਤੇ ਬਾਕੀ ਹੁਣ ਇਸ ਵਲੋਗ ਨੂੰ ਕਰ ਦਿੰਦੇ ਹਾਂ ਖਤਮ। ਅਤੇ ਸਾਰਿਆਂ ਨੇ ਜਿਨ੍ਹਾਂ ਨੇ ਬਰਥਡੇ 'ਤੇ ਮੇਰੇ 'ਤੇ ਇੰਨੀਆਂ ਢੇਰ ਸਾਰੀਆਂ ਦੁਆਵਾਂ ਭੇਜੀਆਂ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਠੀਕ ਹੈ। ਅਤੇ ਬਾਪੂ ਨੇ ਵੀ ਸ਼ਾਮ ਨੂੰ ਮੈਨੂੰ ਪੰਜ ਸੌ ਰੁਪਈਆ ਦਿੱਤਾ, ਠੀਕ ਹੈ, ਖੁਸ਼ੀ। ਬਾਪੂ ਕਹਿੰਦਾ ਪਹਿਲਾਂ ਮੈਂ ਸੋਚਦਾ ਵੀ ਕੇਕ ਲੈ ਜਾ, ਫਿਰ ਮੈਂ ਸੋਚਿਆ ਕਹਿੰਦਾ ਯਾਰ ਵੀ ਮੈਂ ਸ਼ਗਨ ਹੀ ਦੇ ਦੂੰਗਾ, ਠੀਕ ਹੈ। ਅਤੇ ਚਲੋ ਬਾਕੀ ਮੰਮੀ ਪਾਪਾ ਹੋਰਾਂ ਲਈ ਆਪਾਂ ਸਬਜ਼ੀ ਵਗੈਰਾ ਪੈਕ ਕਰਾ ਲਏ ਸੀ, ਸਮਾਨ ਉੱਥੋਂ ਖਾਣ ਪੀਣ ਵਾਲਾ, ਕਿਉਂਕਿ ਬਾਪੂ ਨੇ ਜਾਣਾ ਸੀ ਅੱਜ ਵਿਆਹ 'ਤੇ, ਠੀਕ ਹੈ। ਨਹੀਂ ਤਾਂ ਫਿਰ ਆਪਾਂ ਲੈ ਕੇ ਜਾਂਦੇ ਮੰਮੀ ਹੋਰਾਂ ਨੂੰ ਵੀ, ਫਿਰ ਵਿਆਹ 'ਤੇ ਜਾਣ ਕਰਕੇ ਅਤੇ ਫਿਰ ਔਖਾ ਸੀਗਾ। ਅਤੇ ਬਾਕੀ ਚਲੋ ਅੱਜ ਦਾ ਦਿਨ ਬਹੁਤ ਵਧੀਆ ਰਿਹਾ, ਚੜ੍ਹਦੀ ਕਲਾ ਰਹਿ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ ਕਿ ਜਿਹੜਾ ਆਪਾਂ ਨਵਾਂ ਇਹ ਕੰਮ ਆਰੰਭਿਆ, ਠੀਕ ਹੈ, ਅਤੇ ਬਾਬਾ ਸਿਰਾ ਲਾ ਸਿਰੇ ਲਾਵੇ, ਹੈ ਨਾ। ਅਤੇ ਬਾਕੀ ਚਲੋ ਜੀ ਆਪਾਂ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ। ਅਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਆਇਓ, ਮੈਂ ਚੈਨਲ ਕਮਿਊਨਿਟੀ ਦੇ ਵਿੱਚ ਵੀ ਸ਼ੇਅਰ ਕਰ ਦੂੰਗਾ ਅਤੇ ਦੂਜੇ ਨੰਬਰ 'ਤੇ ਇੱਥੇ ਇੱਕ ਸਕਰੀਨਸ਼ਾਟ ਵੀ ਲਾ ਦੂੰਗਾ। ਅਤੇ ਲਾਸਟ ਪੰਜਾਬੀ ਟਰੈਵਲਰ, ਠੀਕ ਹੈ। ਅਤੇ ਕਿਉਂਕਿ ਆਪਾਂ ਨੂੰ ਕੋਈ ਬਹੁਤੀ ਟਰੈਵਲਿੰਗ ਦੀ ਨੌਲੇਜ ਨਹੀਂ ਹੈਗੀ, ਸੋ ਇਸ ਕਰਕੇ ਆਪਾਂ ਇੱਦਾਂ ਹੀ ਨਾਂ ਰੱਖਤਾ ਲਾਸਟ ਪੰਜਾਬੀ ਟਰੈਵਲਰ, ਠੀਕ ਹੈ। ਕਿਉਂਕਿ ਮੈਨੂੰ ਲੱਗਦਾ ਵੀ ਮੈਂ ਸ਼ਾਇਦ ਅਖੀਰਲਾ, ਮਤਲਬ ਅਖੀਰ 'ਤੇ ਹੋਵਾਂਗੇ, ਕਿਉਂਕਿ ਹੈ ਨਾ ਵੀ ਬਹੁਤ ਸਾਰੇ ਬਾਈ ਜਿਹੜੇ ਆ ਘੁੰਮ ਫਿਰ ਰਹੇ ਆ ਅਤੇ ਸਾਰੀਆਂ ਚੀਜ਼ਾਂ ਨੂੰ ਐਕਸਪਲੋਰ ਕਰ ਰਹੇ ਆ, ਅਤੇ ਆਪਾਂ ਵੀ ਸੋਚਿਆ ਵੀ ਚਲੋ ਆਪਾਂ ਵੀ ਕਰਦੇ ਹਾਂ ਐਕਸਪਲੋਰ, ਠੀਕ ਹੈ, ਨਾਲੇ ਸ਼ੌਂਕ ਅਤੇ ਨਾਲੇ ਜਿਹੜਾ ਨਾਲ ਨਾਲ YouTube, ਠੀਕ ਹੈ। ਚਲੋ ਜੀ, ਬਾਏ ਬਾਏ, ਗੁੱਡ ਨਾਈਟ।